ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਹਾਗੜਾ ਮਹੱਲਾਤ ਚੌਥਾ ਸਭ ਜੀ ਤੇਰੇ ਤੂੰ ਵਰਤਦਾ ਮੇਰੇ ਹਰ ਪ੍ਰਭ ਤੂੰ ਜਾਣ ਹੈ ਜੋ ਜੀਏ ਕਮਾਈਐ ਰਾਮ ਹਾਰੇ ਅੰਤਰ ਬਾਹਰ ਨਾਲ ਹੈ ਮੇਰੀ ਜਿੰਦੜੀਏ ਸਭ ਵੇਖ ਮਨ ਮੁਕਰਾਈਐ ਰਾਮ ਸਭ ਜੀ ਤੇਰੇ ਤੂੰ ਵਰਤਦਾ ਮੇਰੇ ਹਰ ਪ੍ਰਭ ਤੂੰ ਜਾਣ ਹੈ ਜੋ ਜੀਏ ਕਮਾਈਐ ਰਾਮ ਹਰ ਅੰਤਰ ਬਾਹਰ ਨਾਲ ਹੈ ਮੇਰੀ ਜਿੰਦੂੜੀਏ ਸਭ ਵੇਖੈ ਮਾਨ ਮੁਕ ਰਾਈਐ ਰਾਮ ਮਾਨ ਮੁਖਾ ਨੋ ਹਾਰ ਦੂਰ ਹੈ ਮੇਰੀ ਜਿੰਦੂੜੀਏ ਸਭ ਬਿਰਥੀ ਕਾਲ ਗਵਾਈਐ ਰਾਮ ਜਨ ਨਾਨਕ ਗੁਰਮੁਖ ਧਿਆਇਆ ਮੇਰੀ ਜਿੰਦੂੜੀਏ ਹਰ ਹਾਜ਼ਰ ਨਦਰਿ ਆਈਐ ਰਾਮ ਸੇ ਭਗਤ ਸੇ ਸੇਵਕ ਮੇਰੀ ਜਿੰਦੜੀਏ ਜੋ ਪ੍ਰਭ ਮੇਰੇ ਮਾਨ ਪਾਣੇ ਰਾਮ ਸੇ ਹਰ ਦਰਗਹ ਪੈਨਾਈ ਸੇ ਹਾਰ ਦਰਗਹ ਪੈਨਾਇਆ ਮੇਰੀ ਜਿੰਦੜੀਏ ਅਹਨੇਸ ਸਾਚ ਸਮਾਨੇ ਰਾਮ ਤਿੰਨ ਕੈ ਸੰਗ ਮਾਲ ਉਤਰੈ ਮੇਰੀ ਜਿੰਦੋੜੀਏ ਰੰਗ ਰਾਤੇ ਨਦਰ ਨੀਸਾਣੇ ਰਾਮ ਨਾਨਕ ਕੀ ਪ੍ਰਭ ਬੇਨਤੀ ਮੇਰੀ ਜਿੰਦੋੜੀਏ ਮੇਲ ਸਾਧੂ ਸੰਗ ਅਗਾਣੇ ਰਾਮ ਏ ਰਸਨਾ ਜਾਪ ਗੋਬਿੰਦੋ ਮੇਰੀ ਜਿੰਦੜੀ ਏ ਜਪ ਹਰ ਹਰ ਤ੍ਰਿਸਨਾ ਜਾਏ ਰਾਮ ਜਿਸ ਦਇਆ ਕਰੇ ਮੇਰਾ ਪਾਰ ਬ੍ਰਹਮ ਮੇਰੀ ਜਿੰਦੜੀ ਏ तिस नाम वसाये राम जिस पेटे पूरा सतगुरु मेरि जोडिये सोहार धन निद राम। ਵੱਡ ਭਾਗੀ ਸੰਗਤ ਮਿਲੈ ਮੇਰੀ ਜਿੰਦੜੀ ਨਾਨਕ ਹਰ ਗੁਣ ਗਾਇ ਰਾਮ ਥਾਨ ਥਨੰਤਰ ਰਾਵ ਰਹਿਆ ਮੇਰੀ ਜਿੰਦੜੀ ਬਾਰ ਬ੍ਰਹਮ ਪ੍ਰਭ ਦਾਤਾ ਰਾਮ ਤਾ ਕਾ ਅੰਤ ਨਾ ਪਾਈਐ ਮੇਰੇ ਜਿੰਦੜੀਏ ਪੂਰਨ ਪ੍ਰਖ ਬਿਦਾਤਾ ਰਾਮ ਸਰਬ ਜੀਆਂ ਪ੍ਰਤਿਪਾਲਦਾ ਮੇਰੀ ਜਿੰਦੜੀ ਏ ਜਿਉ ਬਾਲਕ ਪੇਤ ਮਾਤਾ ਰਾਮ ਸਹਸ ਸਿਆਣਪ ਨਾ ਮਿਲਾਂ ਮੇਰੀ ਜਿੰਦ ਉੜੀਏ ਜਨ ਨਾਨਕ ਗੁਰਮੁਖ ਜਾਤਾ ਰਾਮ ਛੱਕਾ ਇੱਕ ਸਰਬ ਜੀਆਂ ਪ੍ਰਤ ਪਾਲਦਾ ਮੇਰੀ ਜਿੰਦੜੀਏ ਜਿਉ ਬਾਲਕ ਪੇਤ ਮਾਤਾ ਰਾਮ ਸਹਸ ਸਿਆਣਪ ਨਹ ਮਿਲੈ ਮੇਰੀ ਜਿੰਦੜੀਏ ਗਿਆਨ ਨਾਨਕ ਗੁਰਮੁਖ ਜਾਤਾ ਰਾਮ ਛੱਕਾ ਇੱਕ ਵਾਹਿ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਹਾਗੜਾ ਮਹੱਲਾ ਚੌਥਾ ਸਭ ਜੀ ਤੇਰੇ ਤੂੰ ਵਰਤਦਾ ਮੇਰੇ ਹਰ ਪ੍ਰਭ ਤੂੰ ਜਾਣ ਹੈ ਜੋ ਜੀਏ ਕਮਾਈਐ ਰਾਮ ਹਰ ਅੰਤਰ ਬਾਹਰ ਨਾਲ ਹੈ ਮੇਰੀ ਜਿੰਦੜੀਏ ਸਭ ਵੇਖ ਮਨ ਮੁਕਰਾਈਐ ਰਾਮ ਨਦਿਆਨ ਕੋ ਬਿਲ ਦਿਲ ਲਾ ਦੇ ਮਿਲ ਹੋ ਕੰਤ ਨਿਮਾਨੀਆਂ ਮਿਲ ਹੋ ਕੰਤ ਨਿਮਾਨੀਆਂ